ਸਾਰੇ ਪਠਾਨਕੋਟ ਚ ਦੇਖ ਕੇ ਆਇਆ ਵੀ ਸੜਕਾਂ ਦਾ ਪੁਲਾਂ ਦਾ ਜ਼ਮੀਨ ਦਾ ਖੇਤੀ ਦਾ ਲੋਕਾਂ ਦੇ ਘਰਾਂ ਦਾ ਜਿਹੜਾ ਇੰਨਾ ਜ਼ਿਆਦਾ ਨੁਕਸਾਨ ਹੋਇਆ ਜਿਹਦਾ ਕਿ ਅੰਦਾਜ਼ਾ ਲਗਾਉਣਾ ਮੁਸ਼ਕਲ ਹੈ ਜ਼ਮੀਨ ਤੇ ਆ ਕੇ ਪਤਾ ਲੱਗਦਾ ਇਹਦੇ ਵਾਸਤੇ ਸਰਕਾਰ ਨੇ ਜਿਹੜਾ ਹੈਗਾ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਸਾਰੇ ਮੰਤਰੀ ਔਰ ਐਮ ਐਲ ਏ ਸਹਿਬਾਨ ਔਰ ਪੂਰੇ ਜੰਨੇ ਵੀ ਸਾਡੇ ਅਫਸਰ ਸਹਿਬਾਨ ਸਾਰੇ ਵਿਭਾਗਾਂ ਦੇ ਉਹ ਤਨਦੇਹੀ ਨਾਲ ਲੋਕਾਂ ਦੀ ਸੇਵਾ ਕਰ ਰਹੇ ਆ ਬੜੇ ਔਖੇ ਹਾਲਾਤ ਹੈ ਜ਼ਿਆਦਾ ਪਾਣੀ ਮਾਚਲ ਤੋਂ ਔਰ ਜੰਮੂ ਜੰਮੂ ਤੋਂ ਆਇਆ ਸਾਰੇ ਜੰਮੂ ਕਸ਼ਮੀਰ ਤੋਂ ਪਿਛੋਂ ਆਇਆ ਪਾਣੀ ਜਿਹਨੇ ਜਿਆਦਾ ਬਰਬਾਦੀ ਕੀਤੀ ਆ ਵੀ 2.5 ਲੱਖ ਕਿਊਸਿਕ ਆ ਗਿਆ ਪਹਿਲਾਂ ਜਿਹਦੀ 50 ਹਜ਼ਾਰ ਦੀ ਰਿਕਵੈਸਟ ਸੀ ਉੱਤੇ 2.5 ਲੱਖ ਕਿਊਸਿਕ ਆ ਗਿਆ ਉਹਨਾਂ ਨੇ ਤੁਸੀਂ ਬੰਦ ਵੀ ਤੋੜਤਾ ਉਹਦੇ ਵਾਸਤੇ ਪਹਿਲਾ ਰੈਸਕਿਊ ਹੈਗਾ ਉਹ ਫੌਜ ਨੇ ਐਨਡੀਆਰ ਐਫਐਸਟੀਆਰ ਐ ਫੌਰ ਲੋਕਾਂ ਨੇ ਐਨਜੀਓਜ਼ ਨੇ ਵੀ ਸਾਰਾ ਮਿਲ ਕੇ ਜਿਹੜੇ ਜਿਵੇਂ ਬਾਬਾ ਅਭੀਰ ਸਿੰਘ ਸੇਚਵਾਲ ਜੀ ਬੋਟਸ ਵਗੈਰਾ ਵੀ ਹੋਰ ਵੀ ਜਿਹੜੇ ਖਾਲਸਾ ਹੈਲ ਵਗੈਰਾ ਉਹਨਾਂ ਨੇ ਰੈਸਕਿਊ ਉਹਨ ਜਿਹੜਾ ਰਿਲੀਫ ਵਈਅਰਸ ਹੈ ਜਿਹੜੀ ਮੇਰੀ ਡਿਊਟੀ ਆ ਬਾਕੀ ਸਾਰੇ ਮੇਰੇ ਜਿਹੜੇ ਸਹਿਯੋਗੀ ਆ ਉਹ ਕੋਈ ਐਨੀਮਲ ਹੈਜ਼ਬੈਂਡਰੀ ਵਾਲਾ ਉਹਨਾਂ ਦਾ ਇਲਾਜ ਕਰ ਰਿਹਾ ਇੱਥੇ ਵੀ ਕੈਂਪ ਲੱਗਿਆ ਸਾਡਾ ਵੀ ਲੱਗਿਆ ਸੋ ਮੇਰਾ ਜਿਹੜਾ ਕੰਮ ਹੈ ਉਹ ਮੈਡੀਕਲ ਰੀਫ ਹੈ ਤੋਂ ਜਿਹੜੀ ਇੱਥੇ ਆ ਕੇ ਮੇਰੀ ਜ਼ਿਲ੍ਹਾ ਪ੍ਰਸ਼ਾਸਨ ਨਾਲ ਮੈਡੀਕਲ ਪ੍ਰਸ਼ਾਸਨ ਨਾਲ ਸਿਵਲ ਪ੍ਰਸ਼ਾਸਨ ਨਾਲ ਗੱਲ ਹੋਈ ਆ ਕਿ ਸਾਡੇ ਜਿਹੜੇ ਬੰਦੇ ਆ ਚਾਹੇ ਸਾਡੇ ਆਸ਼ਾ ਵਰਕਰ ਆ ਮਲਟੀ ਪਰਪਸ ਹੈਲਥ ਵਰਕਰ ਆ ਫਾਰਮਾਸਿਸਟ ਡਾਕਟਰ ਜਿੰਨੇ ਵੀ ਸਾਡੇ ਪੈਰਾਮੈਡਿਕ ਸਟਾਫ ਆ ਜਿੰਨੇ ਵੀ ਸਾਡੇ ਸਿਵਲ ਸਰਪੰਚ ਨਾਲ ਸਾਰੇ ਡੇ ਟਾਈਮ ਲੋਕਾਂ ਦੀ ਸੇਵਾ ਚ ਲੱਗੇ ਹੋਏ ਔਰ ਜਿੱਥੇ ਤੱਕ ਹਰ ਜਗ੍ਹਾ ਤੇ ਦਵਾਈ ਪਹੁੰਚ ਰਹੀ ਹੈ ਬੋਟ ਨਾਲ ਪਹੁੰਚ ਰਹੀ ਹੈ ਕੁਛ ਸਾਡੇ ਆਪਣੇ ਬੰਦੇ ਵੀ ਬਿਮਾਰ ਹੋ ਰਿਹਾ ਸਾਡੇ ਬਹੁਤ ਸਾਰੇ ਵਰਕਰਸ ਦੇ ਆਪਣੇ ਘਰ ਡੁੱਬੇ ਹੋਏ ਆ ਲੇਕਿਨ ਉਹ ਸੇਵਾ ਭਾਵਨਾ ਕੰਮ ਕਰ ਰਿਹਾ ਇਸੇ ਤਰ੍ਹਾਂ ਬਹੁਤ ਸਾਰੀਆਂ ਐਨ ਜੀਓਜ਼ ਕੰਮ ਕਰ ਰਹੀਆਂ ਲੋਕਾਂ ਨੂੰ ਰਿਲੀਫ ਤੇ ਰੈਸਕਿਊ ਮਤਲਬ ਹੁਣ ਰਿਲੀਫ ਮਟੀਰੀਅਲ ਵੀ ਪਹੁੰਚ ਰਿਹਾ ਹੈਗਾ ਖਾਣਾ ਵੀ ਪਹੁੰਚ ਰਿਹਾ ਆਪਣੇ ਮवेशੀਆਂ ਵਾਸਤੇ ਦਦਾਰੂ ਪਸ਼ੂ ਲਈ ਚਾਰਾ ਵੀ ਪਹੁੰਚ ਰਿਹਾ ਔਰ ਸੁੱਕਾ ਰਾਸ਼ਨ ਸਭ ਤੋਂ ਜ਼ਿਆਦਾ ਜਿਹੜਾ ਦਵਾਈ ਜ਼ਰੂਰੀ ਹੁੰਦੀ ਆ ਉਹ ਸੁੱਕਾ ਰਾਸ਼ਨ ਤੇ ਪਾਣੀ ਹੁੰਦਾ ਸਾਡੀ ਕੋਸ਼ਿਸ਼ ਆ ਕਿ ਉਹਨਾਂ ਨੂੰ ਜਿਹੜਾ ਪਾਣੀ ਸੀ ਪਹਚਾਈਏ ਤੇ ਜੇ ਕੋਈ ਬਿਮਾਰ ਹੋਵੇ ਸੈਂਡ ਡਿਜ਼ੀਜ਼ ਹੋ ਰਹੀਆਂ ਡਾਇਰੀਆ ਡੈਂਗੀ ਉਹਦਾ ਵੀ ਰਿਸਕ ਬਣਿਆ ਹੋਇਆ ਤੇ ਜੁੜੀ ਥੋੜੀ ਜਿਹੀ ਇੱਥੇ ਲੋਡ ਸੀ ਜਿਹੜੀ ਜਿਹੜੇ ਉਹ ਸੀ ਮੈਂ ਅੱਜ ਇੰਡੀਅਨ ਮੈਡੀਕਲ ਐਸੋਸੀਏਸ਼ਨ ਨਾਲ ਗੱਲ ਕੀਤੀ ਔਰ ਉਹਨਾਂ ਨੂੰ ਮੈਂ ਕਿਹਾ ਵੀ 100 ਐਂਬੂਲੈਂਸ ਸਾਨੂੰ ਤੁਸੀਂ ਦਿਓ ਵਿਦ ਪੈਰਾਮੈਡੀਕਸ ਵਿਦ ਮੈਡੀਸਿਨਸ ਤੇ ਉਹ ਆਣੀਆਂ ਸ਼ੁਰੂ ਹੋ ਜਾਣ ਕਿ ਐਂਬੂਲੈਂਸ ਤੁਹਾਡੇ ਕੋਲੇ ਸਾਡੇ ਸਟਾਫ ਨੂੰ ਵੀ ਥੋੜਾ ਜਿਹਾ ਸਾਹ ਆਏਗਾ ਉਹਦੇ ਨਾਲ ਤੇ ਹੋਰ ਵੀ ਬਹੁਤ ਸਾਰੀਆਂ ਐਨ ਜੀਓਜ਼ ਨਾਲ ਮੇਰੀ ਗੱਲ ਹੋਈ ਆ ਇਸ ਤੋਂ ਸਵਾਇ ਜਿਹੜੀ ਸਭ ਤੋਂ ਵੱ ਉਹ ਇਹ ਹੈਗਾ ਵੀ ਜਿਸ ਤਰ੍ਹਾਂ ਤੁਹਾਡੇ ਮੈਂ ਅੰਦਰ ਪਰਿਵਾਰਾਂ ਨੂੰ ਮਿਲ ਕੇ ਆਇਆ ਅ ਅਗਲੇ ਦੀ ਨਾ ਤਾਂ ਫਸਲ ਬਚੀ ਆ ਜੀ ਜ਼ਮੀਨ ਲੱਭਣੀ ਪਊਗੀ ਵੀ ਕਿੱਥੇ ਗਈ ਆ ਬਚੀ ਆ ਕਿ ਨਹੀਂ ਬਚੀ ਆ ਔਰ ਉਹਨਾਂ ਦੇ ਘਰ ਜਿਹੜੇ ਸੀਗੇ ਘਰਾਂ ਚ ਪਾਣੀ ਵੜ ਗਿਆ ਸਮਾਨ ਵੀ ਖਰਾਬ ਹੋ ਗਿਆ ਤੇ ਘਰ ਵੀ ਜਾਂ ਤਾਂ ਅਨਸੇਫ ਹੋ ਗਿਆ ਜਾਂ गिर ਗਿਆ ਜਾਂ ਮਤਲਬ ਰਹਿਣਯੋਗ ਨਹੀਂ ਰਿਹਾ ਤੇ ਇਹਨਾਂ ਲੋਕਾਂ ਨੂੰ ਇਸ ਵੇਲੇ ਸਾਡੇ ਜਿਹੜੇ ਆਪਣੇ ਭਰਾਵਾਂ ਦੀ ਲੋੜ ਹੈ ਤੇ ਮੈਂ ਖੁਦ ਇਹ ਫੈਸਲਾ ਕੀਤਾ ਕਿ ਦੋ ਪਰਿਵਾਰ ਇੱਕ ਕਿਸਾਨ ਦਾ ਪਰਿਵਾਰ ਤੇ ਇੱਕ ਮਜ਼ਦੂਰ ਦਾ ਪਰਿਵਾਰ ਮੈਂ ਅਡੌਪਟ ਕਰਾਂਗਾ ਜਿਹੜੇ ਸਾਡੇ ਲੋਕਲ ਲੀਡਰ ਹੈ ਚਾਹੇ ਐਮਐਲਏ ਸਾਹਿਬ ਹੋਣ ਡਿਪਟੀ ਕਮਿਸ਼ਨਰ ਜ਼ਿਲ੍ਹਾ ਪ੍ਰਸ਼ਾਸਨ ਸਾਡੇ ਸਿਹਤ ਵਾਲੇ ਹੋਣਗੇ ਅਸੀਂ ਵੈਰੀਫਾਈ ਆਈਡੈਂਟੀਫਾਈ ਕਰਾਂਗੇ ਤੇ ਉਹਦੇ ਨਾਲ ਅਸੀਂ ਉਹਨਾਂ